ਧੰਨਵਾਦ ਜੀ ਸਾਰਿਆਂ ਦਾ। ਜਿਹੜੇ ਜਿਹੜੇ ਵੀ ਅਦਾਰੇ ਤੋਂ ਤੁਸੀਂ ਆਏ ਹੋ, ਚਾਹੇ ਪ੍ਰਿੰਟ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ, ਸੋਸ਼ਲ ਮੀਡੀਆ ਤੋਂ, ਜਿਸ ਵੀ ਅਦਾਰੇ ਤੋਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਬੜੇ ਅਹਿਮ ਸਬਜੈਕਟ ਦੇ ਉੱਤੇ ਤੁਹਾਡੇ ਨਾਲ ਗੱਲ ਕਰਨੀ ਹੈ। ਕੱਲ੍ਹ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਪੰਜਾਬ ਪੁਲਿਸ ਦੀ ਮੁਸਤੈਦੀ ਦੇ ਨਾਲ 80,000 ਲੀਟਰ ਇਥਨੋਲ ਜਿਹੜਾ ਉਹ ਬਰਾਮਦ ਕੀਤਾ ਗਿਆ ਸੀਗਾ ਔਰ ਹੁਣ ਤੱਕ ਪੁਲਿਸ ਨੇ 1,70,000 ਇਥਨੋਲ ਜਿਹੜਾ ਉਹ ਬਰਾਮਦ ਕੀਤਾ ਹੈ। ਇਥਨੋਲ, ਜਿਵੇਂ ਤੁਸੀਂ ਜਾਣਦੇ ਹੋ ਕਿ ਨਕਲੀ ਸ਼ਰਾਬ ਬਣਾਉਣ ਦੇ ਜ਼ਿਆਦਾ ਕੰਮ ਆਉਂਦਾ ਔਰ ਕਿਸੇ ਵੇਲੇ ਪੰਜਾਬ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਹੁੰਦੀ ਸੀ, ਤੁਹਾਨੂੰ ਯਾਦ ਹੋਣਾ, ਜਿਹੜੀਆਂ ਫੈਕਟਰੀਆਂ ਚੱਲਦੀਆਂ ਸੀਗੀਆਂ ਨਕਲੀ ਸ਼ਰਾਬ ਦੀਆਂ, ਉਹ ਇਸੇ ਦੇ ਨਾਲ ਸ਼ਰਾਬ ਤਿਆਰ ਕੀਤੀ ਜਾਂਦੀ ਸੀ ਤੇ ਬਦਕਿਸਮਤੀ ਦੇ ਨਾਲ ਉਹ ਪਟਿਆਲੇ ਦੇ ਵਿੱਚ ਹੀ ਸੀਗੀਆਂ ਫੈਕਟਰੀਆਂ ਉਸ ਵੇਲੇ। ਕਿੰਨਾ ਕਿੰਨਾ ਦੇ ਨਾਮ ਬੋਲਦੇ ਸੀ, ਤੁਹਾਨੂੰ ਸਭ ਨੂੰ ਪਤਾ, ਉਹਦੇ ਮੈਂ ਉਸ ਵਿਸਥਾਰ ਦੇ ਵਿੱਚ ਨਹੀਂ ਜਾਣਾ। ਜਿਹੜਾ ਇਹ ਇਥਨੋਲ ਲਿਆਂਦਾ ਗਿਆ ਸੀਗਾ, ਇੱਕ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਗਈ ਆ, ਉਹਦੇ ਵਿੱਚ ਜਿਹੜਾ ਇੱਕ ਅਕਾਲੀ ਆਗੂ ਆ, ਉਹਦੇ ਵੱਲੋਂ ਇਹ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਜਿਹੜੀ ਉਹ ਕੀਤੀ ਗਈ ਆ ਔਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਅਕਾਲੀ ਆਗੂ ਜਿਹੜਾ ਉਹ ਇਹ ਦੱਸਣ ਦੀ ਕੋਸ਼ਿਸ਼ ਦੇ ਵਿੱਚ ਹੈ ਕਿ ਇਹ ਪੁਲਿਸ ਨੇ ਗਲਤ ਫੜਿਆ ਔਰ ਉਹ ਇਹ ਕਹਿੰਦਾ ਹੈ ਕਿ ਇਹ ਜਿਹੜਾ ਇਥਨੋਲ ਆ, ਇਹ ਜਿਹੜਾ ਟਰੱਕ ਵਾਲੇ ਨੇ ਉਹ ਵੀ ਇਹ ਕਹਿੰਦੇ ਆ ਕਿ ਅਸੀਂ ਇਹ ਵੇਚਣ ਦੇ ਵਾਸਤੇ ਨਹੀਂ ਸੀ ਲਿਜਾ ਰਹੇ, ਬਲਕਿ ਨੇੜੇ ਜਿਹੜਾ ਤੇਲ ਸੋਧਕ ਕਾਰਖਾਨਾ ਇਹ ਉੱਥੇ ਜਾ ਰਿਹਾ ਸੀਗਾ। ਕੁਝ ਪਿਕਚਰਸ ਨੇ ਜਿਹੜੀਆਂ ਪੁਲਿਸ ਨੇ ਉਸ ਵੇਲੇ ਲਈਆਂ ਸਨ, ਮੈਂ ਇੱਕ ਇੱਕ ਕਰਕੇ ਤੁਹਾਨੂੰ ਦਿਖਾ ਦਿੰਦਾ। ਇੱਥੋਂ ਤੁਹਾਨੂੰ ਇਹ ਪਤਾ ਲੱਗੂਗਾ ਕਿ ਕਿਸ ਤਰੀਕੇ ਦੇ ਨਾਲ ਪੂਰੀ ਤਿਆਰੀ ਸੀਗੀ ਡਰੰਮਾਂ ਦੇ ਵਿੱਚ ਕਿਵੇਂ ਪਾਉਣ ਦੇ ਵਾਸਤੇ। ਹਰ ਜਿਹੜੀ ਚੀਜ਼ ਆ, ਹਰ ਇਕਵਿਪਮੈਂਟ ਉਹਨਾਂ ਦੇ ਕੋਲੇ ਸੀਗਾ ਕਿ ਕਿਵੇਂ ਇਹਨੂੰ ਡਰੰਮਾਂ ਦੇ ਵਿੱਚ ਜਿਹੜਾ ਉਹ ਪਾਉਣਾ। ਇਹ ਟਰੱਕ ਜਿਹੜਾ ਫੜਿਆ ਗਿਆ ਸੀ ਗੁਜਰਾਤ ਨੰਬਰ ਵਾਲਾ ਔਰ ਗੁਜਰਾਤ ਤੋਂ ਹੀ ਜਿਹੜਾ ਇਹ ਸਾਰਾ ਕੁਝ ਆ ਰਿਹਾ ਸੀ। ਇਹ ਦੇਖੋ ਤੁਸੀਂ, ਸਾਰਾ ਸਿਸਟਮ ਹੈ ਡਰੰਮਾਂ ਦੇ ਵਿੱਚ ਕੱਢਣ ਦੇ ਵਾਸਤੇ। ਭਾਵ ਕਿ ਜਿਹੜੀ ਗੱਲ ਅਕਾਲੀ ਆਗੂ ਕਹਿ ਰਹੇ, ਅਕਾਲੀ ਦਲ ਬਾਦਲ ਦਾ ਉਹ ਪ੍ਰਧਾਨ ਹੈ, ਔਰ ਇਹ ਦੇਖੋ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਉਹ ਔਨ the spot ਫੜੀਆਂ ਗਈਆਂ ਨੇ ਔਰ ਇਹ ਸਾਰੀਆਂ ਇਸ ਕਰਕੇ ਸੀਗੀਆਂ ਕਿ ਇਹ ਇਥਾਨੋਲ ਦਾ ਜਿਹੜਾ ਇਸਤੇਮਾਲ ਹੈ, ਜਿਹੜੀ ਗੱਲ ਚੀਮਾ ਸਾਹਿਬ ਨੇ ਕਹੀ ਸੀ ਕਿ ਗਲਤ ਜਗ੍ਹਾ ਦੇ ਉੱਤੇ ਹੋ ਸਕਦਾ ਸੀਗਾ, ਪਰ ਪੁਲਿਸ ਦੀ ਮੁਸਤੈਦੀ ਦੇ ਨਾਲ ਇਹ ਜਿਹੜਾ ਫੜਿਆ ਗਿਆ। ਸਵਾਲ ਜਿਹੜਾ ਮੈਂ ਇਹ ਖੜ੍ਹਾ ਕਰਨਾ ਚਾਹੁੰਦਾ, ਮੈਂ ਪੁੱਛਣਾ ਚਾਹੁੰਦਾ ਅਕਾਲੀ ਦਲ ਬਾਦਲ ਨੂੰ ਕਿ ਜਦੋਂ ਤੁਹਾਡਾ 7 ਤੋਂ 17 ਤੱਕ ਰਾਜ ਸੀ, ਜਦੋਂ ਕਿਤੇ ਕੋਈ ਨਸ਼ਾ ਸਮਗਲਰ ਫੜਿਆ ਜਾਂਦਾ ਸੀ ਤਾਂ 24 ਘੰਟਿਆਂ ਦੇ ਵਿੱਚ ਕਿਸੇ ਨਾ ਕਿਸੇ ਤੁਹਾਡੇ ਆਗੂ ਦੀ, ਮੰਤਰੀ ਦੀ, ਐਮਐਲਏ ਦੀ ਫੋਟੋ ਉਹਦੇ ਨਾਲ ਸਾਹਮਣੇ ਆ ਜਾਂਦੀ ਹੁੰਦੀ ਸੀ। ਕਿਆ ਦੇਖੋ, ਇਹਦੇ ਨਾਲ ਇਹਦਾ ਸੰਬੰਧ ਹੈ। ਇਹਦਾ ਮਤਲਬ ਇਹ ਆ ਕਿ ਤੁਸੀਂ ਸਮੇਂ ਤੋਂ ਅਜੇ ਵੀ ਸਬਕ ਨਹੀਂ ਸਿੱਖਿਆ ਔਰ ਸਿੱਧੀ ਸਿੱਧੀ ਜੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਬੈਠ ਕੇ, ਤਾਂ ਇਹਦਾ ਮਤਲਬ ਉਹਦੇ ਵਿੱਚ ਤੁਹਾਡਾ ਕੋਈ ਨਾ ਕੋਈ ਹਿੱਸਾ ਪੱਤੀ ਹੈ, ਜਿਹਦੇ ਕਰਕੇ ਤੁਸੀਂ ਉਹਨੂੰ ਬਚਾਉਣ ਦੇ ਵਾਸਤੇ ਆ ਗਏ। ਪਿਛਲੇ ਦਿਨਾਂ ਦੇ ਵਿੱਚ ਇਹ ਲੋਕ ਇਸ ਗੱਲ ਦੇ ਉੱਤੇ ਸਿਆਸਤ ਕਰ ਰਹੇ ਸਨ ਕਿ ਪੰਜਾਬ ਦੇ ਵਿੱਚ ਇੰਨੀਆਂ ਮੌਤਾਂ ਹੋ ਗਈਆਂ ਨਕਲੀ ਸ਼ਰਾਬ ਦੇ ਨਾਲ। ਜੇ ਪੁਲਿਸ ਦੀ ਮੁਸਤੈਦੀ ਦੇ ਨਾਲ, ਪੁਲਿਸ ਦੀ ਸਖਤੀ ਦੇ ਨਾਲ 80,000 ਲੀਟਰ ਜਿਹੜਾ ਐਥਨੋਲ ਫੜਿਆ ਗਿਆ, ਤਾਂ ਇਹ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੁਲਿਸ ਨੇ ਇਹ ਗਲਤ ਫੜਿਆ ਔਰ ਇਹ ਕਿਸੇ ਹੋਰ ਜਗ੍ਹਾ ਦੇ ਉੱਤੇ ਜਾਣਾ ਸੀ। ਮੈਂ ਤੁਹਾਨੂੰ ਸਾਰਾ ਕੁਝ ਜਿਹੜਾ ਜੀ ਉਹ ਵਿਖਾ ਦਿੱਤਾ ਕਿ ਡਰੰਮਾਂ ਦੇ ਵਿੱਚ ਪਾ ਕੇ ਅੱਗੋਂ ਇਹਨੂੰ ਕਿਸ ਕੰਮ ਦੇ ਵਾਸਤੇ ਵਰਤਿਆ ਜਾਣਾ ਸੀ। ਇੱਕ ਵਾਰੀ ਫੇਰ ਅਕਾਲੀ ਆਗੂਆਂ ਦੀ ਜਿਹੜੀ ਹੈ ਜੀ ਉਹ ਬਿਲਕੁਲ ਨੰਗੀ ਚਿੱਟੀ ਤਸਵੀਰ ਸਾਹਮਣੇ ਆ ਕਿ ਉਹੀ ਲੋਕ ਨੇ ਜਿਹੜਾ ਕਿ ਨਸ਼ਿਆਂ ਦੇ ਵੇਚਣ ਵਾਲਿਆਂ ਦੀ ਪਹਿਲਾਂ ਵੀ ਪੁਸ਼ਤ ਪਨਾਹੀ ਕਰਦੇ ਸੀ ਤੇ ਹੁਣ ਇਥਾਨੋਲ ਵਰਗੇ ਜਿਹੜੇ ਕਿ ਨਕਲੀ ਸ਼ਰਾਬ ਬਣਾਉਣ ਦੇ ਵਾਸਤੇ ਵਰਤੇ ਜਾਂਦੇ, ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਵੀ ਦਿਸ ਰਹੇ ਨੇ। ਤੁਹਾਡਾ ਕੋਈ ਸਵਾਲ ਹੋਵੇ ਤੇ ਤੁਸੀਂ ਕਰ ਸਕਦੇ ਹੋ।
ਸਰ, ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਐਥਨੋਲ ਵੱਡੀ ਮਾਤਰਾ ਵਿੱਚ ਫੜੀ ਗਈ ਹੈ ਤੇ ਅਕਾਲੀਆਂ ਨੇ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਹੈ, ਸਾਫ਼ ਤੌਰ ਤੇ ਇਹੀ ਜ਼ਾਹਿਰ ਹੁੰਦਾ, ਜਿਵੇਂ ਤੁਸੀਂ ਵੀ ਕਿਹਾ ਵੀ ਉਹਨਾਂ ਦਾ ਹਿੱਸਾ ਪੱਤੀ ਲੱਗਦੀ ਹੈ। ਕੀ ਲੱਗਦਾ ਵੀ ਕਿਸ ਤਰੀਕੇ ਨਾਲ ਹਿੱਸਾ ਪੱਤੀ ਇਸ ਤੋਂ ਪੁਰਾਣੇ ਵੀ ਪਹਿਲਾਂ ਵੀ ਚੱਲਦੇ ਆ ਰਹੇ ਹੋਣੇ ਸਾਰੇ ਸਿਸਟਮ ਇਹ?
ਜਵਾਬ ਤਾਂ ਅਜੇ ਤੱਕ ਪੁਰਾਣਿਆਂ ਦਾ ਨਹੀਂ ਮਿਲਿਆ ਕਿ ਰਾਣੋ ਵਾਲਾ ਸਰਪੰਚ ਜਿਹੜਾ ਸੀਗਾ ਉਹ ਕਿਹਦਾ ਸੀਗਾ ਜਾਂ ਉਹੋ ਜਿਹੇ ਜਿਹੜੇ ਬੰਦੇ ਸੀ, ਨਾਮ ਤਾਂ ਭੋਲੇ ਨੇ ਵੀ ਲੈ ਦਿੱਤਾ ਸੀ, ਉਹਦਾ ਵੀ ਅੱਜ ਤੱਕ ਜਵਾਬ ਨਹੀਂ ਆਇਆ। ਪਰ ਫਿਰ ਵੀ ਅਸੀਂ ਸਵਾਲ ਜਿਹੜਾ ਉਹ ਪੁੱਛ ਰਹੇ ਹਾਂ ਕਿ ਤੁਹਾਨੂੰ ਇੰਨੀ ਕੀ ਜ਼ਰੂਰਤ ਪੈ ਗਈ ਸੀ ਇਹ ਦੱਸਣ ਦੇ ਵਾਸਤੇ ਕਿ ਪੁਲਿਸ ਨੇ ਜਿਹੜੀ ਇਹ 80,000 ਲੀਟਰ ਐਥਨੋਲ ਜਿਹੜੀ ਆ ਉਹ ਗਲਤ ਫੜੀ ਹੈ।
ਜਿਹੜੇ ਅਕਾਲੀ ਗਵਰਨਮੈਂਟ ਜਾਂ ਕਾਂਗਰਸ, ਜਿਹੜੇ ਲੀਡਰ ਖੁਦ ਹੀ ਨਸ਼ਿਆਂ ਦੇ ਜਿਨ੍ਹਾਂ ਦਾ ਨਾਮ ਹੈ, ਤੇ ਉਹ ਇਸ ਡਰਾਈਵ ਦਾ ਵਿਰੋਧ ਕਰ ਰਹੇ ਆ ਯੁੱਧ ਨਸ਼ੇ ਵਿਰੁੱਧ।
ਦੇਖੋ, ਇਹ ਸਾਰੇ ਜਾਣਦੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਆ ਉਹ ਕਿਹਦੀ ਦੇਣ ਆ। 12 7 ਤੋਂ 17 ਵਾਲੀ ਜਿਹੜੀ ਅਕਾਲੀ ਭਾਜਪਾ ਸਰਕਾਰ ਸੀ, ਉਹਦੇ ਵਿੱਚ ਨਸ਼ਾ ਵੇਚਣ ਵਾਲੇ ਵੱਡੇ ਹੋਏ, ਜਵਾਨ ਹੋਏ ਔਰ ਪੰਜਾਬ ਨੂੰ ਬਰਬਾਦੀ ਵਾਲੇ ਰਾਹ ਦੇ ਉੱਤੇ ਉਹਨਾਂ ਨੇ ਜਿਹੜਾ ਉਹ ਤੋਰਿਆ। ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਨੇ ਛੇੜਿਆ ਹੋਇਆ, ਜਿਹਦੇ ਤਹਿਤ ਅਸੀਂ ਹਰ ਪਿੰਡ ਤੱਕ ਪਹੁੰਚ ਰਹੇ ਹਾਂ, ਅੱਧੇ ਦੇ ਕਰੀਬ ਪਿੰਡ ਤੇ ਵਾਰਡ ਅਸੀਂ ਕਵਰ ਕਰ ਚੁੱਕੇ ਹਾਂ। 15 ਜੂਨ ਤੱਕ ਲਗਭਗ ਅਸੀਂ ਸਾਰੇ ਪਿੰਡ ਤੇ ਸਾਰੇ ਵਾਰਡ ਜਿਹੜੇ ਉਹ ਕਵਰ ਕਰ ਲੈਣੇ ਆ। ਉਹ ਕਹਿੰਦੇ ਸਰਕਾਰ ਦਾ ਫੇਲਰ ਆ ਕਿ ਸਰਕਾਰ ਇਸ ਮੋਰਚੇ ਦੇ ਉੱਤੇ ਫੇਲ ਹੋਈ ਹੈ। ਨਹੀਂ, ਸਰਕਾਰ ਇਸ ਮੋਰਚੇ ਦੇ ਉੱਤੇ ਫੇਲ ਨਹੀਂ ਹੋਈ, ਬਲਕਿ ਅੱਜ ਤੱਕ ਤੁਸੀਂ ਇਤਿਹਾਸ ਦੇਖ ਲਓ, ਕਿਸੇ ਸੂਬੇ, ਕਿਸੇ ਮੁਲਕ ਦੇ ਵਿੱਚ ਐਡੀ ਵੱਡੀ ਨਸ਼ੇ ਦੇ ਵਿਰੋਧ ਦੇ ਵਿੱਚ ਡਰਾਈਵ ਜਿਹੜੀ ਆ ਉਹ ਨਹੀਂ ਚਲਾਈ ਗਈ। ਹਾਂ, ਜਿਹੜੇ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ, ਉਹਨਾਂ ਦੀ ਕੁੱਛੜ ਦੇ ਵਿੱਚ ਅੱਜ ਜਿਹੜੇ ਉਹ ਕੁਝ ਲੋਕ ਬੈਠੇ ਨੇ, ਜਿਨ੍ਹਾਂ ਨੇ ਗੁਟਕਾ ਫੜ ਕੇ ਸਹੁੰ ਖਾਧੀ ਸੀਗੀ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਇਹ ਨਸ਼ੇ ਨੂੰ ਜਿਹੜਾ ਉਹ ਸਮਾਪਤ ਕਰ ਦਿਆਂਗੇ। ਗੁਜਰਾਤ ਦੀ ਪੋਰਟ ਤੋਂ ਕੁਇੰਟਲਾਂ ਦੇ ਵਿੱਚ ਜਿਹੜੀ ਫੜੀ ਜਾ ਰਹੀ ਹੈ ਹੈਰੋਇਨ ਔਰ ਸਮਗਲ ਉੱਥੋਂ ਜਿਹੜੀ ਹੋ ਰਹੀ ਹੈ, ਸਵਾਲ ਉੱਥੇ ਕਰਨ। ਅਸੀਂ ਕੋਈ ਵੇਚਣ ਵਾਲਿਆਂ ਦੇ ਨਾਲ ਸ਼ਾਮਲ ਨਹੀਂ, ਬਲਕਿ ਵੇਚਣ ਵਾਲਿਆਂ ਨੂੰ ਜਿਸ ਕਿਸਮ ਦੀਆਂ ਭਾਜੜਾਂ ਪੰਜਾਬ ਪੁਲਿਸ ਨੇ ਪਾਈਆਂ ਨੇ, ਉਹ ਵਿਸ਼ਵ ਉਸ ਚੀਜ਼ ਨੂੰ ਇਸ ਵੇਲੇ ਦੇਖ ਰਿਹਾ। ਔਰ ਇਹ ਡਰਾਈਵ ਜਿਹੜੀ ਆ, ਇਹ ਕੋਈ ਇੱਕ ਦਿਨ ਦੀ ਡਰਾਈਵ ਨਹੀਂ ਗੀ, ਨਾ 2 ਦਿਨ ਦੀ ਆ। ਅਸੀਂ ਉਦੋਂ ਤੱਕ ਬਿਲਕੁਲ ਨਹੀਂ ਬੈਠਾਂਗੇ। ਅਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇਹਦੇ ਉੱਤੇ ਸਿਆਸਤ ਕਰਨੀ ਹੈ ਤੇ ਕਰੀ ਜਾਓ, ਤੁਹਾਨੂੰ ਰੋਕਿਆ ਨਹੀਂ ਜਾ ਸਕਦਾ। ਅਸੀਂ ਉਦੋਂ ਤੱਕ ਘਰ ਆਪਣੇ ਨਹੀਂ ਬੈਠਾਂਗੇ, ਸਰਕਾਰ ਉਦੋਂ ਤੱਕ ਨਹੀਂ ਬੈਠੂਗੀ ਜਦੋਂ ਤੱਕ ਅਸੀਂ ਹਰ ਪਿੰਡ, ਹਰ ਵਾਰਡ ਨੂੰ ਬਿਲਕੁਲ ਕਲੀਨ ਨਹੀਂ ਕਰ ਲੈਂਦੇ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਔਰ ਜਿਹੜੀ ਟੀਮ ਗਰਾਊਂਡ ਦੇ ਉੱਤੇ ਕੰਮ ਕਰ ਰਹੀ ਹੈ, ਉਹ ਆਪਣਾ ਕੰਮ ਕਰ ਰਹੀ ਹੈ।
ਪਰ ਸਾਹਿਬ, ਸਿਆਸਤ ਦੀ ਗੱਲ ਕੀਤੀ ਹੈ, ਪ੍ਰਸ਼ਾਸਨ ਪਹਿਲਾਂ ਵੀ ਉਹੀ ਸੀਗਾ ਜਿਹੜੀਆਂ ਪਹਿਲਾਂ ਸਰਕਾਰਾਂ ਦੇ ਵਿੱਚ ਰਿਹਾ। ਕੀ ਲੱਗਦਾ ਪ੍ਰਸ਼ਾਸਨ ਦੇ ਉਦੋਂ ਹੱਥ ਬੰਨੇ ਹੋਏ ਸੀ ਕਿ ਉਹਨਾਂ ਨੂੰ ਜਿਹੜਾ ਕਿ ਇਸ ਤਰੀਕੇ ਦੇ ਨਾਲ ਰਿਕਵਰੀ ਨਹੀਂ ਕਰਨ ਦਿੱਤੀ ਜਾਂਦੀ ਸੀਗੀ? ਹੁਣ ਆਮ ਆਦਮੀ ਪਾਰਟੀ ਨੇ ਜਦ ਤੋਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਤੇ ਰਿਕਵਰੀਆਂ ਵੀ ਵੱਡੀਆਂ ਹੋ ਰਹੀਆਂ ਤੇ ਖੁਲਾਸੇ ਵੀ ਹੋ ਰਹੇ ਆ ਬਹੁਤ ਜ਼ਿਆਦਾ ਤੇ ਘਰ ਵੀ ਢਾਏ ਜਾ ਰਹੇ।
ਦੇਖੋ, 3 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਤੁਸੀਂ ਸਾਡੇ ਕਿਸੇ ਮੰਤਰੀ ਸਾਹਿਬਾਨ, ਕਿਸੇ ਐਮਐਲਏ ਸਾਹਿਬ ਜਾਂ ਕਿਸੇ ਆਗੂ ਦੇ ਨਾਲ ਕਿਸੇ ਨਸ਼ਾ ਤਸਕਰ ਦੀ ਫੋਟੋ ਨਹੀਂ ਵੇਖੀ ਹੋਣੀ, ਜਿਹੜੀਆਂ ਕਿ ਉਦੋਂ ਕਿੰਨੀਆਂ ਆਉਂਦੀਆਂ ਸੀਗੀਆਂ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹਰ ਰੋਜ਼ ਕੋਈ ਨਾ ਕੋਈ ਫੋਟੋ ਜਿਹੜੀ ਆਉਂਦੀ ਸੀਗੀ। ਕਿਸੇ ਉਹ ਤਸਕਰ ਬਾਅਦ ਚ ਫੜਿਆ ਜਾਂਦਾ ਸੀ, ਉਹਦੀਆਂ ਫੋਟੋਆਂ ਪਹਿਲਾਂ ਆ ਜਾਂਦੀਆਂ ਸੀ। ਘੱਟੋ ਘੱਟ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡਾ ਕੋਈ ਵੀ ਜਿਹੜਾ ਮੰਤਰੀ, ਐਮਐਲਏ ਸਾਹਿਬ ਜਾਂ ਕੋਈ ਅਹੁਦੇਦਾਰ, ਉਹ ਕਿਸੇ ਦੇ ਨਾਲ ਕੋਈ ਸ਼ਾਮਲ ਨਹੀਂਗਾ। ਪੁਲਿਸ ਬਹੁਤ ਤਰੀਕੇ ਦੇ ਨਾਲ ਔਰ ਬੜਾ ਪ੍ਰੋਫੈਸ਼ਨਲ ਵੇ ਦੇ ਨਾਲ ਕੰਮ ਇਸ ਵੇਲੇ ਕਰ ਰਹੀ ਹੈ। ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਜਾਂ ਜਿੰਨਾ ਸਾਡਾ ਮੰਤਰੀ ਮੰਡਲ ਹੈ ਮਾਨ ਸਾਹਿਬ ਦਾ, ਉਹਨਾਂ ਸਾਰਿਆਂ ਦੀਆਂ ਬਹੁਤ ਸਪਸ਼ਟ ਹਦਾਇਤਾਂ ਨੇ ਕਿ ਕੋਈ ਵੀ, ਚਾਹੇ ਉਹ ਸਾਡਾ ਕੋਈ